ਬਾਈ ਜਨਵਰੀ ਨੂੰ ਅਯੋਧਿਆ ਵਿਖੇ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਪ੍ਰਾਨ ਪ੍ਰਤਿਸ਼ਠਾ ਹੋਣ ਜਾ ਰਹੀ ਹੈ ਜਿਸ ਨੂੰ ਲੈ ਕੇ ਅਯੋਧਿਆ ਨਗਰੀ ਦੇ ਵਿੱਚ ਜਿੱਥੇ ਸਜਾਵਟ ਅਤੇ ਸ਼ਾਨਦਾਰ ਇੰਤਜ਼ਾਮਾਂ ਜਿਹੜੇ ਨੇ ਉਹ ਕੀਤੇ ਗਏ ਨੇ ਉੱਥੇ ਹੀ ਪੰਜਾਬ ਦੇ ਗੁਰਦਾਸਪੁਰ ਵਿਖੇ ਧਾਰੀਵਾਲ ਦੇ ਵਿੱਚ ਜਿਹੜਾ ਇਹ ਬਹੁਤ ਹੀ ਸਜਾਵਟ ਦੇਖਣ ਨੂੰ ਮਿਲ ਰਹੀ ਹੈ ਸ਼ਹਿਰ ਦੀ ਜੀਟੀ ਰੋਡ ਤੇ ਦੁਕਾਨਦਾਰਾਂ ਵੱਲੋਂ ਲਾਈਟਾਂ ਲਗਾਈਆਂ ਗਈਆਂ ਅਤੇ ਜੋ ਰਾਤ ਦੇ ਸਮੇਂ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਸ਼ਹਿਰ ਧਾਰੀਵਾਲ ਅਯੋਧਿਆ ਨਗਰੀ ਹੀ ਬਣ ਗਿਆ ਹੈ ਤਕਰੀਬਨ ਸਾਰੇ ਹੀ ਚੌਂਕਾਂ ਦੇ ਵਿੱਚ ਜਿਹੜਾ ਹੈ ਇਹ ਸ਼ਾਨਦਾਰ ਸਜਾਵਟ ਦੇਖਣ ਨੂੰ ਮਿਲ ਰਹੀ ਹੈ ਮਹਿਰ ਦੇ ਪੁਲ ਦੇ ਕੋਲ ਤਾਂ ਤਰ੍ਹਾਂ ਤਰ੍ਹਾਂ ਦੇ ਹੋਲਡਿੰਗ ਜਿਹੜੇ ਨੇ ਉਹ ਲਗਾ ਕੇ ਲਾਈਟਾਂ ਵੱਖਰੀਆਂ ਵੱਖਰੀਆਂ ਜਿਹੜੀਆਂ ਨੇ ਉਹਨਾਂ ਦਾ ਸਜਾ ਕੇ ਉਹ ਸ਼ਹਿਰ ਜਿਹੜਾ ਹੈ ਅਲੱਗ ਹੀ ਰੂਪ ਜਿਹੜਾ ਹੈ ਉਹ ਦਿਖਾਈ ਦੇ ਰਿਹਾ ਹੈ ਅਲੱਗ-ਅਲੱਗ ਲਾਈਟਾਂ ਹੋਲਡਿੰਗ ਉੱਤੇ ਲਾਈਟਾਂ ਲਗਾ ਕੇ ਵੱਖਰੀ ਹੀ ਜਿਹੜੀ ਦ੍ਰਿਸ਼ਿਆ ਉਹ ਦੇਖਣ ਨੂੰ ਮਿਲ ਰਹੀ ਹੈ ਜਿੱਥੇ 22 ਤਰੀਕ ਨੂੰ ਬੱਸ ਸਟੈਂਡ ਤਾਰੀਵਾਲ ਦੇ ਵਿੱਚ ਧਾਰਮਿਕ ਸਮਾਗਮ ਹੋਣ ਜਾ ਰਿਹਾ ਹੈ ਉੱਥੇ ਹੀ ਬੱਸ ਸਟੈਂਡ ਤਾਰੀਵਾਲ ਦੇ ਦੁਕਾਨਦਾਰਾਂ ਵਿੱਚ ਵੀ ਬਹੁਤ ਭਾਰੀ ਖੁਸ਼ੀ ਦੇਖ ਗਲਬਾ ਦੌਰਾਨ ਬਸਟੈਂਡ ਦੇ ਪੁਰਾਣੇ ਦੁਕਾਨਦਾਰਾਂ ਜਿਹੜੇ ਦੁਕਾਨਦਾਰ ਨੇ ਅਤੇ ਵਾਲੀਆ ਟੈਲੀਕਾਮ ਦੇ ਮਾਲਕ ਕਰਨ ਵਾਲਿਆਂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਬਸਟੈਂਡ ਤਾਰੀਵਾਲ ਵਿੱਚ ਰਾਮ ਮੰਦਰ ਦੀ ਪ੍ਰਾਣ ਪਟਿਸ਼ਟਾ ਨੂੰ ਲੈ ਕੇ ਵੱਡਾ ਧਾਰਮਿਕ ਸਮਾਗਮ ਜਿਹੜਾ ਹੈ ਉਹ ਹੋਣ ਜਾ ਰਿਹਾ ਤਾਰੀਵਾਲ ਤਕਰੀਬਨ ਸਾਰੇ ਹੀ ਦੁਕਾਨਦਾਰਾਂ ਵੱਲੋਂ ਇਸ ਧਾਰਮਿਕ ਸਮਾਗਮ ਵਿੱਚ ਆਪਣਾ ਜਿਹੜਾ ਹੈ ਸਹਿਯੋਗ ਦਿੱਤਾ ਜਾ ਰਿਹਾ ਹੈ ਤਾਰੀਵਾਲ ਦੇ ਜ਼ਿਲ੍ਹੇ ਦੇ ਦੁਕਾਨਦਾਰ ਨੇ ਉਹ ਸਾਰਾ ਆਪਣਾ ਬੰਦਾ ਸੇਉਂ ਜਿਹੜਾ ਹੈ ਉਹ ਦੇਰੇ ਨੇ ਉਹਨਾਂ ਦੇਖਿਆ ਕਿ ਸਾਰੇ ਹੀ ਵੱਖ-ਵੱਖ ਜਾਤਾ ਧਰਮ ਦੇ ਲੋਕ ਰਲ ਮਿਲ ਕੇ ਇਸ ਇਸ ਤਰੀਕ ਦਾ ਧਾਰੀਵਾਲ ਵਿੱਚ ਪ੍ਰੋਗਰਾਮ ਕਰਨ ਜਾ ਰਹੇ ਨੇ ਉੱਥੇ ਹੀ ਸਮਾਜ ਸੇਵੀ ਤੇ এবੀਟੀਸੀ ਟਰਾਂਸਪੋਰਟ ਦੇ ਸੀਨੀਅਰ ਮੈਨੇਜਰ ਬੰਦੀ ਸ਼ਰਮਾ ਨੇ 22 ਤਰੀਕ ਦੇ ਪ੍ਰੋਗਰਾਮ ਨੂੰ ਲੈ ਕੇ ਖੁਸ਼ੀ ਪ੍ਰਗਟ ਕਰਦੇ ਆ ਕਿਹਾ ਕਿ ਬਸਪ੍ਰਾਂਡ ਦੇ ਵਿੱਚ ਧਾਰਮਿਕ ਸਮਾਗਮ ਹੋਏਗਾ ਅਤੇ ਆਲੋਕੀ ਕਾਤੂਸ਼ਬਾਜ਼ੀ ਦਾ ਨਜ਼ਾਰਾ ਵੀ ਇੱਥੇ ਦੇਖਣ ਨੂੰ ਜਿਹੜਾ ਹੈ ਉਹ ਮਿਲੇਗਾ ਲੰਗਰ ਦਾ ਵੀ ਖਾਸ ਪ੍ਰਬੰਧ ਜਿਹੜਾ ਹੈ ਇਹ ਸ਼ਰਧਾਲੂਆਂ ਲਈ ਕੀਤਾ ਗਿਆ ਹੈ ਜਿਹੜੇ ਉੱਥੇ ਸ਼ਰਧਾਲੂ ਆਉਣਗੇ ਉਹਨਾਂ ਨੂੰ ਲੰਗਰ ਚਖਾਇਆ ਜਾਏਗਾ ਉੱਥੇ ਹੀ ਨੌਜਵਾਨ ਨਿਆਇਕ ਚੱਡਾ ਨੇ ਕਿਹਾ ਕਿ ਉਸ ਦੀ ਉਮਰ ਦੇ ਜਿੰਨੇ ਵੀ ਨੌਜਵਾਨ ਨੇ ਅਕਸਰ ਹੀ ਉਹ ਇੱਕ ਦੂਜੇ ਦੇ ਨਾਲ 22 ਤਰੀਕ ਦੇ ਨਾਲ ਪ੍ਰਾਂਤ ਪ੍ਰਤੀਸ਼ਠਾ ਸਮਾਗਮ ਨੂੰ ਲੈ ਕੇ ਚਰਚਾ ਕਰ ਰਹੇ ਨੇ ਨੌਜਵਾਨਾਂ ਦੇ ਵਿੱਚ ਵੀ ਇਸ ਪ੍ਰੋਗਰਾਮ ਨੂੰ ਲੈ ਕੇ ਭਾਰੀ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ ਉੱਤੇ ਹੀ ਨੌਜਵਾਨ ਵਿਨਾਇਕ ਚੱਡਾ ਨੇ ਕਿਹਾ ਕਿ ਉਸਤੀ ਉਮਰ ਦੇ ਜਿੰਨੇ ਵੀ ਨੌਜਵਾਨ ਨੇ ਅਕਸਰ ਹੀ ਉਹ ਇੱਕ ਦੂਜੇ ਨਾਲ ਜਿਹੜਾ ਇਹ 22 ਤਰੀਕ ਦੀ ਪ੍ਰਾਂਤ ਪ੍ਰਤੀਸ਼ਠਾ ਸਮਾਗਮ ਨੂੰ ਲੈ ਕੇ ਚਰਚਾ ਕਰ ਰਹੇ ਨੇ ਨੌਜਵਾਨਾਂ ਦੇ ਵਿੱਚ ਇਸ ਪ੍ਰੋਗਰਾਮ ਨੂੰ ਲੈ ਕੇ ਭਾਰੀ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ ਵਿਨਾਇਕ ਚੱਡਾ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ 22 ਤਰੀਕ ਦੇ ਬੱਸ ਸਟੈਂਡ ਧਾਰੀਵਾਲ ਵਿੱਚ ਜਿਹੜਾ ਇਹ ਹੋਣ ਜਾ ਰਹੇ ਸਮਾਗਮ ਵਿੱਚ ਸਾਰੇ ਨੌਜਵਾਨ ਪਾਂ ਚੜ੍ਹਦੇ ਨੇ ਵੱਟ ਚਾੜ੍ਹ ਕੇ ਹਿੱਸਾ ਲੈਣ ਤੇ ਪ੍ਰਭੂ શ્રી ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਉਹਨਾਂ ਦੇ ਗੁਣ ਗਾਂਦਾਂ ਆਓ ਦੇਖਦੇ ਆ ਬਿਨਾਇਕ ਚੱਡਾ ਨੇ ਕੀ ਕੁਝ ਕਿਹਾ ਤੇ ਸ਼ਾਪ ਕੀਪਰ ਜਿਹੜੇ ਬਸ ਸਟੈਂਡ ਦੇ ਨੇ ਉਹਨਾਂ ਨਾਲ ਕੀ ਉਹਨਾਂ ਦਾ ਕੀ ਕਹਿਣਾ ਹੈ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਜਿਨ੍ਹਾਂ ਨੇ ਦੱਸਿਆ এবीडीसी ਟਰਾਂਸਪੋਰਟ ਜਿਹੜੇ ਨੇ ਬੰਤੀ ਸ਼ਰਮਾ ਉਹਨਾਂ ਦਾ ਕੀ ਕਹਿਣਾ ਆਓ ਦੇਖਦੇ ਆ ਜੈ ਸ਼੍ਰੀ ਰਾਮ ਜੀ ਮੈਂ ਕਰਨ ਵਾਲੀ ਆ ਵਾਲੀਆ ਟੈਲੀਵਾਲਡ ਮੋਬਾਈਲ ਸ਼ਾਪ ਦਾ ਓਨਰ ਆਂ ਮੈਨੂੰ ਧਾਰੀਵਾਲ ਦੇ ਵਿੱਚ ਥੋੜੇ ਦਿਨਾਂ ਤੋਂ ਰੌਣਕ ਵੇਖ ਕੇ ਬਹੁਤ ਵਧੀਆ ਲੱਗ ਰਿਹਾ ਜੀ ਇੱਥੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਸਾਡਾ ਸ਼ਹਿਰ ਇੱਕ ਐਹੋਜੇ ਸ਼ਹਿਰਾਂ ਜੋ ਸ਼ਹਿਰ ਆ ਜਿੱਥੇ ਕਿਸੇ ਵੀ ਤੌਰ 'ਤੇ ਮਿਕ ਪ੍ਰੋਗਰਾਮ ਕੋਈ ਵੀ ਹੋਵੇ ਕਿਸੇ ਵੀ ਕਾਰਸ ਦਾ ਹੋਵੇ ਸਾਰੇ ਹੀ ਹੱਲ ਮਿਲ ਕੇ ਬਹੁਤ ਉਸ਼ਾਨਾ ਬਣਾ ਰਹੇ ਹੁਣ 22 ਤਰੀਕ ਨੂੰ ਜਿਹੜਾ ਰਾਮ ਮੰਦਿਰ ਦਾ ਨਿਰਮਾਣ ਦੇ ਉਪਲਬਖ ਦੇ ਵਿੱਚ ਜਿਹੜਾ ਸਮਾਗਮ ਹੋ ਰਿਹਾ ਜੀ ਉਹ ਸਾਡੇ ਬਸਟੰਡ ਦੇ ਵਿੱਚ ਹੋ ਰਿਹਾ ਅਸੀਂ ਹਰ ਤਰੀਕੇ ਨਾਲ ਸਹਿਯੋਗ ਦੇ ਰਹੇ ਹਾਂ ਜੀ ਔਰ ਬਹੁਤ ਬਹੁਤ ਵਧਾਈ ਹੈ ਮੇਰੀ ਇਸ ਇਲਾਕਾ ਨਿਵਾਸੀਆਂ ਨੂੰ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਰਾ ਸ਼ਹਿਰ ਬਹੁਤ ਵੱਧ ਚੜ੍ਹ ਕੇ ਸਾਥ ਨਾਲ ਤੇ ਮਲੇ ਖੁਸ਼ੀ ਨਾਲ ਸਾਥ ਦੇ ਰਿਹਾ ਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ 22 ਤਰੀਕ ਨੂੰ ਦਿਨ ਸੋਮਵਾਰ ਜੋ ਅਯੁੱਧਿਆ ਵਿੱਚ ਰਾਮ ਮੰਦਰ ਦੇ ਉਪਲਖਸ਼ ਵਿੱਚ ਸਾਰੇ ਆਪਣੇ ਹਿੰਦੁਸਤਾਨ ਦੇ ਵਿੱਚ ਇੱਕ 500 ਸਾਲਾਂ ਬਾਅਦ ਇੱਕ ਬੜਾ ਤਗੜਾ ਇੱਕ ਉਸਮ ਮਨਾਇਆ ਜਾ ਰਿਹਾ ਹੈ ਲੋਕ ਹਰ ਸਾਲ ਦੀਵਾਲੀ ਮਨਾਉਂਦੇ ਸੀ ਇਸ ਵਾਰ 500 ਸਾਲ ਬਾਅਦ ਦੀਵਾਲੀ ਮਨਾਈ ਜਾ ਰਹੀ ਆ ਔਰ ਦੀਵਾਲੀ ਵੀ ਇਸ ਵਾਰ ਐਸੀ ਬਣਾਈ ਜਾਊਗੀ ਜਿਹਦਾ ਵਰਲਡ ਰਿਕਾਰਡ ਕੀਤਾ ਜਾਊਗਾ ਜੀ ਉਹਦੇ ਨਾਲ ਅਸੀਂ ਕੁਝ ਦਿਨਾਂ ਤੋਂ ਆਪਣੇ ਧਾਰੀਵਾਲ ਵਿੱਚ ਬੱਸ ਸਟੈਂਡ ਤੇ ਪ੍ਰੋਗਰਾਮ ਰੱਖਿਆ ਹੋਇਆ ਹੈ ਸ਼੍ਰੀ ਨਰਿੰਦਰ ਪ੍ਰਿੰਜਾ ਜੀ ਦੀ ਗਵਾਈ ਵਿੱਚ ਅਸੀਂ 2 ਹਫ਼ਤਿਆਂ ਤੋਂ ਲਗਾਤਾਰ ਰੋਜ਼ਾਨਾ ਘਰਾਂ-ਘਰਾਂ 'ਚ ਜਾ ਕੇ ਸਭ ਨੂੰ ਨਿਮੰਤਰਣ ਕਰ ਰਹੇ ਨੇ ਔਰ ਇੱਕ ਚੀਜ਼ ਖਾਸ ਸਾਨੂੰ ਦੇਖਣ ਨੂੰ ਮਿਲੀ ਆ ਕਿ ਜਿਸ ਕਿਸੇ ਘਰ ਵੀ ਗਏ ਆ ਚਾਹੇ ਉਹ ਕੋਈ ਜੱਤ ਦਾ ਵੀ ਆ ਉਹਨਾਂ ਨੇ ਸਾਡਾ ਵੈਲਕਮ ਬੜੇ ਹਮ-ਹਮਾ ਕੇ ਕੀਤਾ ਵਾ ਬੜੇ ਯੋਜਨਾ ਕੀਤਾ ਵਾ ਸਾਰਿਆਂ ਨੇ ਆਪਣੇ ਘਰਾਂ 'ਚ ਚਰਨ ਪਵਾਏ ਆ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵਾਂ ਕਿ 22 ਤਰੀਕ ਨੂੰ ਧਾਰੀਵਾਲ ਬੱਸ ਸਟੈਂਡ ਵਿੱਚ ਸਵੇਰੇ 8 ਵਜੇ ਹਵਨ ਯੱਗੇ ਸ਼ੁਰੂ ਕੀਤਾ ਜਾ ਰਿਹਾ ਵਾ ਉਸ ਤੋਂ ਬਾਅਦ ਸੁੰਦਰ ਕਾਂ ਦਾ ਪਾਠ ਕੀਤਾ ਜਾਊਗਾ ਉਸ ਤੋਂ ਬਾਅਦ ਬ੍ਰਹਮਪੁਰ ਵਾਲੇ ਮਹਾਰਾਜ ਆਏ ਰਹੇ ਨੇ ਉਹ ਆਪਣੇ ਪ੍ਰਵਚਨ ਦੇਣਗੇ ਔਰ 21000 ਦੀਵੇ ਉਸ ਦਿਨ ਧਾਰੀਵਲ ਚ ਜਗਾਏ ਜਾ ਰਹੇ ਨੇ ਔਰ 7 ਵਜੇ ਲਾਸਟ ਸ਼ਾਮ ਨੂੰ ਅਸਤਵਾਜੀ ਜੋਗੀ ਕਰਦੀਆਂ ਦੋਹੀ ਕੀਤੀ ਹੋਈ ਆ ਔਰ ਅਸਤਵਾਜੀ ਦਾ ਨਜ਼ਾਰਾ ਦੇਖਿਆ ਜਾਊਗਾ ਮੈਂ ਆਪਣੇ ਧਾਰੀਵਲ ਨਿਵਾਸੀਆਂ ਨੂੰ ਹਰ ਇੱਕ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ 22 ਤਰੀਕ ਨੂੰ ਆਪਣੇ ਕੰਮ ਕਾ ਛੱਡ ਕੇ ਇੱਕ ਦਿਨ ਆਪਣੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਉਹਨਾਂ ਦੇ ਆਉਣ ਦੀ ਖੁਸ਼ੀ ਚ ਤਾਰੀਵਾਲ ਬਸਟਾਂ ਦੇ ਆਕੇ ਆਪਣਾ ਥੋੜਾ ਟਾਈਮ ਉਥੇ ਦੇ ਕੇ ਜਾਣ ਕਿਉਂ ਕਿ ਪ੍ਰਭੂ શ્રી ਰਾਮ ਜੀ ਦੀ ਕਿਰਪਾ ਹਰ ਇੱਕ ਦੇ ਬਣੀ ਰਵੇ ਹਰ ਇੱਕ ਦੇ ਘਰ ਖੁਸ਼ੀਆਂ ਦੇ ਵਿੱਚ ਪ੍ਰਭੂ શ્રી ਰਾਮ ਜੀ ਔਰ ਇੱਕ ਮੇਨ ਜ਼ਰੂਰੀ ਚੀਜ਼ 22 ਤਰੀਕ ਨੂੰ ਦਿਨ ਸੋਮਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਲੰਗਰ ਇਥੇ ਟੁੱਟ ਚੱਲੇਗਾ ਜੀ ਲੰਗਰ ਦੀ ਪੂਰੀ ਵਿਵਸਥਾ ਵਾ ਪਾਣੀ ਦੀ ਪੂਰੀ ਵਿਵਸਥਾ ਵਾ ਕਿਸੇ ਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਆਉਗੀ ਮੈਂ ਕਹਿਣਾ ਚਾਹਾਂਗਾ ਆਪਣੇ ਕੈਮਰਾਮੈਨ ਨੂੰ ਵੀ ਆਪਣੇ ਮੇਰੇ ਆ ਪਿੱਛੇ ਦੇਖ ਸਕਦੇ ਹੋ ਸਾਰੇ ਸ਼ਹਿਰ ਦੇ ਦੇਖ ਸਕਦੇ ਹੋ ਲਾਈਟਾਂ ਨਾਲ جگਮਗਾਇਆ ਪੂਰਾ ਧਾਰੀਵਾਲ ਧਾਰੀਵਾਲ ਦੇ ਪੂਰੇ ਜਿੰਨੀਆਂ ਸੰਸਥਾਵਾਂ ਨੇ ਸ਼੍ਰੀ ਨਿੰਦਾ ਜੀ ਦੀ ਪ੍ਰਿੰਜਾ ਜੀ ਦੀ ਅਗਵਾਈ ਵਿੱਚ 22 ਤਰੀਕ ਨੂੰ ਇਥੇ ਬਸ ਸਟੈਂਡ ਤੇ ਬਹੁਤ ਹੀ ਇੱਕ ਤਗੜਾ ਸਮਾਗਮ ਕੀਤਾ ਜਾ ਰਿਹਾ ਵਾ ਤੇ ਮੇਰੀ ਹੱਥ ਜੋੜ ਕੇ ਫਿਰ ਧਾਰੀਵਾਲ ਨਿਵਾਸੀਆਂ ਨੂੰ ਬੇਨਤੀ ਆ ਉਹ ਸਮਾਗਮ ਵਿੱਚ ਪਹੁੰਚ ਕੇ ਪ੍ਰਭੂ ਦਾ ਗੁਣਗਾਨ ਕਰੋ ਤੇ ਪ੍ਰਭੂ શ્રી ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੈ ਸ਼ਿਆਪਤੀ ਰਾਮਚੰਦਰ ਮਹਾਰਾਜ ਕੀ ਜੈ ਜੈ ਸ਼੍ਰੀ ਰਾਮ ਜੀ ਮੈਂ ਵੀ ਨਾਇਕ ਛੱਡਾ ਧਾਰੀਵਾਲ ਤੋਂ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ 500 ਸਾਲ ਦੇ ਵਿੱਚ ਬਹੁਤ ਹੀ ਪਹਿਲਾ ਦਿਨ ਆ ਰਿਹਾ ਹੈ 22 ਤਰੀਕ ਨੂੰ ਜੋ ਕਿ ਸ਼੍ਰੀ ਰਾਮ ਜੀ ਦਾ ਅਯੁੱਧਿਆ ਦਿਵਸ ਮਨਾਇਆ ਜਾ ਰਿਹਾ ਹੈ ਤੇ ਇਸ ਕਾਰਨ ਸਾਡੇ ਸ਼ਹਿਰ ਵਿੱਚ ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਲੋਕਾਂ ਖਾਸ ਕਰਕੇ ਯੁਵਾਾਂ ਵਿੱਚ ਯਾਨੀ ਕਿ ਮੇਰੀ ਏਜ ਦੇ ਵਿੱਚ ਬਹੁਤ ਹੀ ਉਤਸ਼ਾਹ ਵੇਖਣ ਨੂੰ ਮਿਲਦਾ ਪਿਆ ਇਸ ਕਰਕੇ ਔਰ 22 ਤਰੀਕ ਨੂੰ ਬੱਸ ਸਟੈਂਡ ਦੇ ਵਿੱਚ ਬੜਾ ਹੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਯੋਧਿਆ ਦਾ ਦਿਵਸ ਤੇ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਉਹਦੇ ਵਿੱਚ ਸ਼ਾਮਿਲ ਹੋਣ ਦੀ ਕਿਰਪਾ ਹਰਤਾ ਕਰਨ ਤੇ ਇਸ ਦੀ ਸਾਰੀ ਰੌਣਕ ਇਦਾਂ ਲਾਈਟਾਂ ਵਗੈਰਾ ਦੀ ਦੇਖ ਰਹੇ ਹੋ ਚੌਂਕ ਦੇ ਵਿੱਚ ਕਾਫੀ ਵਗੈਰਾ ਅੱਛਾ ਲੱਗੀਆਂ ਹੋਈਆਂ ਨੇ ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ 22 ਤਰੀਕ ਨੂੰ ਬੱਸ ਸਟੈਂਡ ਦੇ ਵਿੱਚ ਆਨਦੀ ਕਿ ਰਿਪੋਰਟ ਦਾ ਕਰਨਾ ਜੈ ਸ਼ਿਦਾਰ